ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ,
ਵਾਹਿਗੁਰੂ ਜੀ ਕੀ ਫਤਿਹ ਜੀ।
ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਤੋਂ ਪ੍ਰਾਪਤ ਹੋਏ ਬ੍ਰਹਮ ਹੁਕਮਨਾਮਾ ਸਾਹਿਬ ਤੇ ਥੋੜੀ ਵਿਚਾਰ ਕਰਾਂਗੇ।
ਜੀ, ਇਹ ਪਾਵਨ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਸੱਠ ਤੇ ਸੁਸ਼ੋਭਿਤ ਹੈ।
ਇਹ ਧਨਾਸਰੀ ਰਾਗ ਵਿੱਚ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ।
ਆਓ ਸਭ ਤੋਂ ਪਹਿਲਾਂ ਸ਼ਰਧਾ ਨਾਲ ਪਵਿੱਤਰ ਬਾਣੀ ਦਾ ਸਰਵਣ ਕਰੀਏ। ਪਹਿਲਾ ਬੰਦ ਹੈ ਜੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ।
ਇਸ ਦਾ ਭਾਵ ਹੈ ਕਿ ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਸਦੀਵੀ ਹੈ, ਉਹ ਸਭ ਨੂੰ ਬਣਾਉਣ ਵਾਲਾ ਹੈ।
ਉਹ ਨਿਰਭਉ ਹੈ, ਨਿਰਵੈਰ ਹੈ, ਕਾਲ ਤੋਂ ਪਰੇ, ਜੂਨਾਂ ਤੋਂ ਰਹਿਤ ਅਤੇ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ।
ਹੁਣ ਅੱਗੇ ਸ਼ਬਦ ਸ਼ੁਰੂ ਹੁੰਦਾ ਹੈ। ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ, ਦੂਖ ਵਿਸਾਰਣ ਸੇਵੀਆ ਸਦਾ ਸਦਾ ਦਾਤਾਰ।
ਇੱਥੇ ਦੇਖੋ ਕਿੰਨੀ ਮਨੁੱਖੀ ਭਾਵਨਾ ਹੈ। ਮੇਰੀ ਜਿੰਦ ਡਰਦੀ ਹੈ, ਮੈਂ ਕਿਸ ਕੋਲ ਜਾ ਕੇ ਅਰਜ਼ੋਈ ਕਰਾਂ?
ਬਿਲਕੁਲ, ਇੱਕ ਬਹੁਤ ਹੀ ਮਤਲਬ ਨਿੱਜੀ ਪੁਕਾਰ ਹੈ ਇਹ।
ਤੇ ਇਸੇ ਲਈ ਮੈਂ ਦੁੱਖਾਂ ਨੂੰ ਦੂਰ ਕਰਨ ਵਾਲੇ, ਹਮੇਸ਼ਾ ਬਖਸ਼ਿਸ਼ਾਂ ਕਰਨ ਵਾਲੇ ਦਾਤਾਰ ਪ੍ਰਭੂ ਨੂੰ ਸਿਮਰਦਾ ਹਾਂ।
ਹੁਣ ਆਉਂਦੀ ਹੈ ਰਹਾਉ ਦੀ ਤੁਕ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਰਹਾਉ।
ਇਹ ਸ਼ਬਦ ਦਾ ਕੇਂਦਰੀ ਭਾਵ ਹੈ, ਨਾ?
ਜੀ, ਇਹ ਪੂਰੇ ਸ਼ਬਦ ਦਾ ਧੁਰਾ ਹੈ। ਮੇਰਾ ਮਾਲਕ ਹਮੇਸ਼ਾ ਨਵਾਂ ਹੈ, ਮਤਲਬ ਉਹ ਹਰ ਰੋਜ਼ ਨਵੀਆਂ ਦਾਤਾਂ ਬਖਸ਼ਦਾ ਹੈ ਤੇ ਕਦੇ ਅੱਕਦਾ ਨਹੀਂ।
ਨੀਤ ਨਵਾਂ, ਇਹ ਬਹੁਤ ਖੂਬਸੂਰਤ ਵਿਚਾਰ ਹੈ।
ਉਹ ਸਦਾ ਹੀ ਦੇਣ ਵਾਲਾ ਹੈ। ਅੱਗੇ ਗੁਰੂ ਸਾਹਿਬ ਫਰਮਾਉਂਦੇ ਨੇ, ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ, ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ।
ਹੇ ਮੇਰੀ ਜਿੰਦੇ, ਹਰ ਰੋਜ਼ ਉਸ ਮਾਲਕ ਨੂੰ ਸਿਮਰਨਾ ਚਾਹੀਦਾ ਹੈ, ਕਿਉਂਕਿ ਅੰਤ ਵੇਲੇ, ਮਤਲਬ ਔਖੇ ਵੇਲੇ, ਉਹੀ ਬਚਾਉਂਦਾ ਹੈ।
ਹਾਂਜੀ, ਸਹੀ ਗੱਲ ਹੈ।
ਧਿਆਨ ਨਾਲ ਸੁਣ, ਉਸ ਦਾ ਆਸਰਾ ਲੈ ਕੇ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਸਕੀਦਾ ਹੈ।
ਅੱਗੇ ਬੰਦ ਹੈ ਜੀ, ਦਇਆਲ ਤੇਰੇ ਨਾਮ ਤਰਾਂ ਸਦ ਕੁਰਬਾਣੇ ਜਾਉ, ਰਹਾਉ ਦੂਜਾ।
ਹੇ ਦਿਆਲੂ ਪ੍ਰਭੂ, ਮੈਂ ਤੇਰੇ ਨਾਮ ਦੁਆਰਾ ਹੀ ਇਸ ਸੰਸਾਰ ਸਮੁੰਦਰ ਤੋਂ ਤਰ ਸਕਦਾ ਹਾਂ।
ਜੀ
ਮੈਂ ਹਮੇਸ਼ਾ ਤੇਰੇ ਤੋਂ ਕੁਰਬਾਨ ਜਾਂਦਾ ਹਾਂ।
ਤੁਧ ਬਾਝ ਪਿਆਰੇ ਕੇਵਰ ਰਹਾ, ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਾਗ ਰਹਾ।
ਇਹ ਤਾਂ ਇੱਕ ਤਰ੍ਹਾਂ ਦੀ ਅਰਦਾਸ ਹੈ। ਹੇ ਪਿਆਰੇ ਪ੍ਰਭੂ, ਤੇਰੇ ਤੋਂ ਬਿਨਾਂ ਮੈਂ ਕਿਵੇਂ ਜੀਵਾਂ?
ਬਿਲਕੁਲ।
ਮੈਨੂੰ ਉਹ ਮਹਾਨ ਦਾਤ ਬਖਸ਼ੋ ਜਿਸ ਨਾਲ ਮੈਂ ਸਦਾ ਤੇਰੇ ਨਾਮ ਨਾਲ ਜੁੜਿਆ ਰਿਹਾ।
ਅਤੇ ਅੰਤ ਵਿੱਚ, ਸੇਵੀ ਸਾਹਿਬ ਆਪਣਾ ਅਵਰੂ ਨ ਜਾਚੋ ਕੋਏ, ਨਾਨਕ ਤਾਕਾ ਦਾਸ ਹੈ ਬਿੰਦ ਬਿੰਦ ਚੁਕ ਚੁਕ ਹੋਏ।
ਮੈਂ ਸਿਰਫ ਆਪਣੇ ਮਾਲਕ ਦੀ ਸੇਵਾ ਕਰਦਾ ਹਾਂ ਅਤੇ ਕਿਸੇ ਹੋਰ ਤੋਂ ਕੁਝ ਨਹੀਂ ਮੰਗਦਾ।
ਦੇਖੋ ਕਿੰਨਾ ਪੱਕਾ ਭਰੋਸਾ ਹੈ।
ਨਾਨਕ ਉਸ ਮਾਲਕ ਦਾ ਦਾਸ ਹੈ ਅਤੇ ਉਸ ਤੋਂ ਪਲ-ਪਲ, ਬੂੰਦ-ਬੂੰਦ ਕੁਰਬਾਨ ਜਾਂਦਾ ਹੈ।
ਵਾਹ!
ਸਾਧ ਸੰਗਤ ਜੀ, ਇਸ ਪਾਵਨ ਹੁਕਮਨਾਮੇ ਰਾਹੀਂ ਗੁਰੂ ਸਾਹਿਬ ਸਾਨੂੰ ਸੰਸਾਰ ਦੇ ਡਰ ਅਤੇ ਦੁੱਖਾਂ ਤੋਂ ਮੁਕਤ ਹੋਣ ਦਾ ਅ, ਮਾਰਗ ਦਰਸਾ ਰਹੇ ਨੇ।
ਹਾਂਜੀ, ਤੇ ਉਹ ਮਾਰਗ ਹੈ ਕਿ ਇੱਕੋ ਇੱਕ ਸਹਾਰਾ ਉਸ ਸਦਾ ਨਵੇਂ ਅਤੇ ਸਦਾ ਦਾਤਾਰ ਪ੍ਰਭੂ ਦਾ ਹੈ, ਹੋਰ ਕੋਈ ਨਹੀਂ।
ਇਹ ਬ੍ਰਹਮ ਸੰਦੇਸ਼ ਸਾਨੂੰ ਇਹ ਪ੍ਰੇਰਣਾ ਦਿੰਦਾ ਹੈ ਕਿ ਜਦੋਂ ਵੀ ਮਨ ਡੋਲੇ ਜਾਂ ਅ, ਕਿਵੇਂ ਕਹਾਂ, ਘਬਰਾਏ, ਤਾਂ ਕਿਸੇ ਹੋਰ ਪਾਸੇ ਭਟਕਣ ਦੀ ਬਜਾਏ ਸਿਰਫ ਅਕਾਲ ਪੁਰਖ ਦੇ ਨਾਮ ਦਾ ਆਸਰਾ ਲਈਏ।
ਤਾਂ ਬਿਲਕੁਲ, ਨਾਮ ਸਿਮਰਨ ਅਤੇ ਅਰਦਾਸ ਹੀ ਸੱਚਾ ਮਾਰਗ ਹੈ। ਬਾਣੀ ਪੜ੍ਹਨ, ਅਰਥ ਕਰਨ ਜਾਂ ਵਿਚਾਰ ਕਰਨ ਵਿੱਚ ਸਾਡੇ ਕੋਲੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਅਸੀਂ ਸੰਗਤ ਅਤੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਖਿਮਾ ਦੇ ਜਾਚਕ ਹਾਂ।
ਜੀ ਬਿਲਕੁਲ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਧੀ ਅਗਵਾਈ ਲਈ ਜਾਵੇ।
ਵਾਹਿਗੁਰੂ ਸਭ ਨੂੰ ਤੰਦਰੁਸਤੀ, ਨਾਮਦਾਨ ਅਤੇ ਚੜ੍ਹਦੀ ਕਲਾ ਬਖਸ਼ੇ।
ਇਸ ਨਿਮਾਣੀ ਸੇਵਾ ਨੂੰ ਅੱਗੇ ਵਧਾਉਣ ਲਈ ਇਸ ਵਿਚਾਰ ਨੂੰ ਹੋਰ ਸੰਗਤਾਂ ਨਾਲ ਸਾਂਝਾ ਜ਼ਰੂਰ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।